ਹਾਂਜੀ, ਜਿਹੜਾ 4 ਸਾਲ ਦੇ ਫਲਾਂ ਵਾਲੇ ਬੂਟਿਆਂ ਦੇ ਉੱਪਰ ਤਜਰਬੇ ਦੇ ਬੇਸ ਤੇ ਆਪਾਂ ਜਿਹੜਾ ਦੇਖਿਆ ਗਾ, ਨਤੀਜੇ ਦੇਖੇ ਹੈਗੇ ਕਿਸਮਾਂ ਦੇ ਫਲਾਂ ਵਾਲੇ ਬੂਟਿਆਂ ਦੇ, ਉਹਦੇ ਹਿਸਾਬ ਨਾਲ ਜਿਹੜਾ ਆਪਣੇ ਕੋਲੇ ਫਲਾਂ ਵਾਲੇ ਬੂਟੇ ਆ ਚੁੱਕੇ ਆ ਫਾਰਮ ਦੇ ਉੱਪਰ। ਜਿਹੜੇ ਵੀਰ ਵੀ ਚਾਹਵਾਨ ਆ ਉਹ ਖਰੀਦ ਸਕਦੇ ਆ ਜੀ। 4 ਸਾਲਾਂ ਦੇ ਵਿੱਚ ਆਪਾਂ ਜਿਹੜਾ ਇਹਨਾਂ ਦੇ ਉੱਪਰ ਫਲ ਆਉਣ ਦੀ ਸ਼ਮਤਾ, ਬੂਟੇ ਦੇ ਵਧਣ ਦੀ ਸ਼ਮਤਾ ਤੇ ਆਪਣੇ ਪੰਜਾਬ ਦੇ ਤਾਪਮਾਨ ਮੁਤਾਬਕ ਜਿਹੜੀਆਂ ਵੀ ਵੈਰਾਈਟੀਆਂ ਵਧੀਆ ਜਿਹੜੀਆਂ ਗਰੋ ਹੁੰਦੀਆਂ ਨੇਗੀਆਂ, ਉਹਨਾਂ ਸਾਰੀਆਂ ਬਾਰੇ ਜਿਹੜਾ ਆਪਾਂ ਤਜਰਬੇ ਕਰਕੇ ਦੇਖਿਆ ਤੇ ਉਹਨਾਂ ਤਜਰਬਿਆਂ ਦੇ ਬੇਸ 'ਤੇ ਆਪਾਂ ਚੰਗਾ ਪਲਾਂਟਿੰਗ ਮਟੀਰੀਅਲ, ਜਿਹੜਾ ਚੰਗੇ ਲਾਉਣ ਵਾਲੇ ਬੂਟੇ, ਚੰਗੀਆਂ ਕਿਸਮਾਂ ਆਪਾਂ ਫਾਰਮ ਦੇ ਉੱਪਰ ਲੈ ਕੇ ਆਏ ਹਾਂ, ਕਿਉਂਕਿ ਕਾਫੀ ਸਾਰੇ ਵੀਰ ਕਹਿ ਰਹੇ ਸੀ ਕਿ ਸਾਨੂੰ ਜਿਹੜਾ ਚੰਗੀਆਂ ਕਿਸਮਾਂ ਨਹੀਂ ਮਿਲਦੀਆਂ। ਉਸੇ ਕਰਕੇ ਜਿਹੜਾ ਇਹ ਆਪਾਂ ਪਹਿਲ ਕਦਮੀ ਇਸ ਚੀਜ਼ ਦੇ ਵਿੱਚ ਕੀਤੀ ਹੈਗੀ ਤੇ ਸਾਰੇ ਬੂਟੇ ਜਿਹੜੇ ਜਿਹੜੀ ਨਸਲ ਕਹਿ ਕੇ ਦੇਵਾਂਗੇ ਆਪਾਂ ਉਸੇ ਨਸਲ ਦੇ ਹੋਣਗੇ, ਗਰੰਟਡ ਜੀ। ਜਿਹੜੇ ਆਪਣੇ ਕੋਲ ਇਹਦੇ ਨਾਲ ਦੇ ਪਹਿਲਾਂ ਬੂਟੇ ਲੱਗੇ, ਆਮ ਤੌਰ ਤੇ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋਗੇ, ਉਹ ਨਸਲਾਂ ਹੀ ਸਾਰੀਆਂ ਜਿਹੜੀਆਂ ਆਪਾਂ ਲੈ ਕੇ ਆਏ ਆਂਗੇ। ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਨਸਲਾਂ ਗੀਆਂ, ਇਹਨਾਂ ਸਾਰੀਆਂ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤੇ ਇੱਕ ਜਿਹੜਾ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਜੋ ਵੀਰ ਫਲਾਂ ਵਾਲੇ ਪੌਦੇ ਲਾਉਣਾ ਚਾਹੁੰਦੇ ਆ, ਚੰਗੀ ਕਿਸਮ ਦੇ ਪੌਦੇ ਉਹਨਾਂ ਨੂੰ ਮਿਲ ਸਕਣ। ਆਪਣੇ ਕੋਲ ਵਾਇਰਸ ਫ੍ਰੀ ਜਿਹੜਾ ਪਲਾਂਟ ਮਟੀਰੀਅਲ ਸਾਰਾ ਆ ਚੁੱਕਿਆ ਹੈਗਾ। ਇਹਦੇ ਵਿੱਚ ਆਪਣੇ ਕੋਲੇ ਸੰਤਰੇ ਦੇ ਵਿੱਚ ਗੱਲ ਕਰ ਲਈਏ ਤਾਂ ਉਹਦੇ ਵਿੱਚ ਆਪਣੇ ਕੋਲੇ ਕਿੰਨੂ ਹੈਗਾ ਜੀ। ਕਿੰਨੂ ਦੇ ਵਿੱਚ ਅੱਗੇ 3-4 ਵੈਰਾਈਟੀਆਂ ਹੈਗੀਆਂ, ਜਿਵੇਂ ਕਿੰਨੂ RL ਹੈਗਾ, ਕਿੰਨੂ PAU number 1 ਹੈਗਾ ਗਾ, ਕਿੰਨੂ ਵਾਇਰਸ ਫ੍ਰੀ ਹੈਗਾ ਗਾ। ਫਿਰ ਸੰਤਰੇ ਦੇ ਵਿੱਚ ਡੇਜੀ ਵੈਰਾਈਟੀ ਆਉਂਦੀ ਹੈ, ਉਹ ਆਪਣੇ ਕੋਲ ਹੈਗੀ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ W market, ਉਹ ਆਪਣੇ ਕੋਲੇ ਇੱਥੇ ਅਵੇਲੇਬਲ ਹੈਗਾ ਗਾ। ਤੇ ਇਸ ਤੋਂ ਇਲਾਵਾ ਮਾਲਟੇ ਦੇ ਵਿੱਚ ਗੱਲ ਕਰ ਲਈਏ, ਬਲੱਡ ਰੈੱਡ ਤੇ ਜਿਹੜੀ ਮਸੰਮੀ ਦੇ ਬੂਟੇ ਆਪਣੇ ਕੋਲੇ ਇੱਥੇ ਉਪਲਬਧ ਨੇਗੇ। ਤੇ ਇਸ ਤੋਂ ਇਲਾਵਾ ਅੰਜੀਰ ਦੇ ਵਿੱਚ ਬਰਾਊਨ ਟਰਕੀ ਵੈਰਾਈਟੀ, Badam ਦੇ ਵਿੱਚ ਗੁਰਵੰਦੀ ਤੇ ਕੈਲੀਫੋਰਨੀਆ, ਤੇ ਇੱਕ ਜਾਮਣ ਦੀ ਆਪਣੇ ਕੋਲੇ ਗ੍ਰਾਫਟਡ ਵੈਰਾਈਟੀ ਹੈਗੀ ਹੈਗੀ, ਜਿਹੜੀ ਲਗਭਗ 3 ਸਾਲ ਦਾ ਬੂਟਾ ਹੈਗਾ ਗਾ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਗਲੇ ਸਾਲ ਫਲ ਦੇ ਦੂਗਾ ਜੀ। ਤੇ ਅੰਬ ਦੇ ਵਿੱਚ ਆਪਣੇ ਕੋਲੇ 6 ਵੈਰਾਈਟੀਆਂ ਨੇਗੀਆਂ, ਜਿਹਦੇ ਵਿੱਚ ਅਮਰਪਾਲੀ, ਦੁਸ਼ਹਿਰੀ, ਮਲਿਕਾ, ਲੰਗੜਾ, ਅਲਫੈਂਜ਼ੋ ਤੇ ਕਾਟੀਮਨ, ਇਹ ਵੈਰਾਈਟੀਆਂ ਆਪਣੇ ਕੋਲ ਅੰਬ ਦੇ ਵਿੱਚ ਨੇਗੀਆਂ। ਅਮਰੂਦ ਦੇ ਵਿੱਚ ਹਿਸਾਰ ਸਫੈਦਾ ਤੇ ਪਿੰਕ ਤਾਈਵਾਨ ਜੀ। ਤੇ ਨਿੰਬੂ ਦੇ ਵਿੱਚ ਜਿਹੜਾ ਪੰਜਾਬ ਬਾਰਾਮਾਸੀ, ਕਾਗਜੀ ਤੇ ਇੱਕ ਬੀਜ ਤੋਂ ਤਿਆਰ ਨਿੰਬੂ ਆ, ਜਿਹੜਾ ਕਿ ਚੌਥੇ ਕੁ ਸਾਲ ਜਾ ਕੇ ਫਲ ਦੇਣ ਲੱਗਦਾ ਗਾ, ਪਰ ਉਸ ਤੋਂ ਬਾਅਦ ਜਿਹੜਾ ਕਾਗਜੀ ਨਿੰਬੂ ਵਾਂਗੂ ਲਗਾਤਾਰ ਜਿਹੜਾ ਸਾਰਾ ਸਾਲ ਫਲ ਦਿੰਦਾ ਰਹਿੰਦਾ ਜੀ। ਫਾਲਸਾ ਆਪਣੇ ਕੋਲੋਂ ਮਿਲ ਜੂਗਾ ਤੇ ਤੁਹਾਨੂੰ ਕਰੌਂਦਾ ਵੀ ਮਿਲ ਜੂਗਾ। ਅੰਗੂਰ ਦੇ ਵਿੱਚ ਫਲੇਮ ਸੀਡਲੈਸ ਵੈਰਾਈਟੀ ਹੈਗੀ ਹੈਗੀ। ਆਲੂ ਬੁਖਾਰੇ ਦੇ ਵਿੱਚ ਕਾਲਾ ਅੰਮ੍ਰਿਤਸਰੀ ਤੇ ਜਿਹੜਾ ਸਤਲੁਜ ਪਰਪਲ ਹੈਗਾ। ਅਨਾਰ ਦੇ ਵਿੱਚ ਭਗਵੇਂ ਦੇ ਆਪਣੇ ਕੋਲ ਬੂਟੇ ਹੈਗੇ ਹੈਗੇ। ਸੇਬ ਦੇ ਵਿੱਚ ਡੋਰਸੈਟ, ਅੰਨਾ ਤੇ ਜਿਹੜਾ ਆਪਣਾ ਹਰਮਨ 99, ਇਹ ਵੈਰਾਈਟੀ ਆਪਣੇ ਕੋਲ ਹੈਗੀ ਹੈਗੀ। ਉਸ ਤੋਂ ਇਲਾਵਾ ਆੜੂ ਦੇ ਵਿੱਚ ਸ਼ਾਨੇ ਪੰਜਾਬ, ਨਾਖ, ਨਾਖ ਦੇ ਵਿੱਚ ਪੰਜਾਬ ਨਾਖ ਜਿਹੜੀ ਸਖਤ ਵਾਲੀ ਹੈ ਤੇ ਨਰਮ ਨਾਖ ਜਿਹੜੀ ਪੰਜਾਬ ਬਿਊਟੀ, ਇਹ ਦੋਨੇ ਵੈਰਾਈਟੀਆਂ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੀਆਂ ਜੀ। ਤੇ ਇਸ ਤੋਂ ਇਲਾਵਾ ਇੱਕ ਆਪਾਂ ਬਿੱਲ ਦੇ ਕੁਝ ਬੂਟੇ ਆਪਣੇ ਕੋਲ ਹੈਗੇ ਨੇ, ਜਿਹੜੇ ਕਿ ਆਪਣੇ ਗ੍ਰਾਫਟਡ ਬੂਟੇ ਦੇ ਵਿੱਚ ਆਪਣੇ ਜਿਹੜੀ ਚੀਕੂ ਬਾਰਾਮਾਸੀ ਜੀ ਤੇ ਕਾਲੀ ਪੱਤੀ ਤੇ ਜਿਹੜਾ ਆਪਣਾ ਕ੍ਰਿਕਟ ਬਾਲ, ਇਹ ਵੈਰਾਈਟੀਆਂ ਆਪਣੇ ਕੋਲ ਹੋਣਗੀਆਂ।
ਚੀਕੂ।
ਇਸ ਤੋਂ ਇਲਾਵਾ ਜਿਹੜੇ ਮੈਡੀਸਨਲ ਪਲਾਂਟ ਨੇ, ਜਿਹਦੇ ਵਿੱਚ ਇਨਸੂਲਿਨ ਆ ਗਿਆ, ਹਾਰ ਸ਼ਿੰਗਾਰ ਆ ਗਿਆ, ਆਪਣਾ ਇਹਦੇ 'ਚ ਕਰੌਂਦਾ ਵੀ ਮੈਡੀਸਨਲ ਪਲਾਂਟਸ ਦੇ ਵਿੱਚ ਹੀ ਆ ਜਾਂਦਾ ਹੈਗਾ ਤੇ ਲੈਮਨ ਗ੍ਰਾਸ ਆ ਗਿਆ ਜੀ। ਇਹ ਸਾਰੇ ਜਿਹੜੇ ਮੈਡੀਸਨਲ ਪਲਾਂਟ ਆ, ਅਜਵਾਇਣ ਪੱਤਾ ਵਗੈਰਾ, ਇਹ ਆਪਣੇ ਕੋਲੋਂ ਤੁਹਾਨੂੰ ਮਿਲ ਜਾਣਗੇ ਜੀ। ਤੁਸੀਂ ਸਾਡੇ ਫਾਰਮ ਤੇ ਆ ਕੇ ਕਿਸੇ ਵੀ ਸਮੇਂ ਜਿਹੜੇ ਇਹਨਾਂ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।